ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਇਹ ਹੈ ਜੀ ਟੋਡਰ ਮੱਲ ਸਿੰਘ ਦੀ ਹਵੇਲੀ, ਜੋ ਕਿ ਦੁਨੀਆ ਤੋਂ ਸਭ ਤੋਂ ਮਹਿੰਗੀ ਜਗ੍ਹਾ ਹੈਗੀ ਹੈ, ਠੀਕ ਹੈ। ਇਹਦੀ ਕੋਈ ਕੀਮਤ ਨਹੀਂ ਹੈਗੀ। ਦੇਖੋ, ਸਰਕਾਰ ਨੂੰ ਚਾਹੀਦਾ ਅਤੇ ਇਸ ਨੂੰ ਸਿੱਖ ਜਥੇਬੰਦੀਆਂ ਨੂੰ ਚਾਹੀਦੀ ਇਹਦੀ ਦੇਖਭਾਲ ਕਰਨੀ, ਠੀਕ ਹੈ ਜੀ। ਲੋਕ ਇਹਨੂੰ ਚੜ੍ਹ ਚੜ੍ਹ ਕੇ ਉੱਪਰੋਂ ਦੇਖ ਦੇਖ ਕੇ ਇੱਦਾਂ ਉਹ ਕਰ ਰਹੇ ਨੇਗੇ। ਇਹੀ ਚੀਜ਼ ਇੱਕ ਵਿਰਾਸਤ ਰਹਿ ਗਈ ਦੇਖਣ ਵਾਲੀ। ਲੋਕ ਕੰਧਾਂ 'ਤੇ ਚੜ੍ਹਦੇ ਨੇ, ਉੱਤੇ ਚੜ੍ਹਦੇ ਨੇ, ਇਹ ਨਹੀਂ ਹੋਣਾ ਚਾਹੀਦਾ, ਹੈ ਨਾ। ਦੇਖੋ, ਇਹ ਜੇ ਐਂ ਚੜ੍ਹੀ ਗਏ ਤਾਂ ਵਿਰਾਸਤ ਖਤਮ ਹੋ ਜੂਗੀ, ਇਹਦੀ ਦੇਖਭਾਲ ਕਰੋ। ਸਿੰਘ ਵਰ ਸਿੰਘ ਤਿਆਰ ਬਰ ਤਿਆਰ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਜੀ ਟੋਡਰ ਮੱਲ ਦੀ ਹਵੇਲੀ ਵੱਲ। ਟੋਡਰ ਮੱਲ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਦੇ ਦਾਹ ਸੰਸਕਾਰ ਕਰਿਆ ਸੀਗਾ, ਉਹਨਾਂ ਦੇ ਆਪਾਂ ਮੋਹਰਾਂ ਖਰੀਦੀ, ਮੋਹਰਾਂ ਉਹ ਕਰਕੇ ਜ਼ਮੀਨ ਖਰੀਦੀ ਸੀ। ਆਹ ਫਾਟਕ ਕ੍ਰੋਸ ਕਰਕੇ ਅੱਗੇ ਇਹਦੇ ਖੱਬੇ ਪਾਸੇ ਮੁੜਨਾ ਪੈਂਦਾ, ਦਿਖਾਣਿਆ ਤੁਹਾਨੂੰ। ਦੇਖੋ ਜੀ ਕਿੰਨਾ ਰਸ ਹੈਗਾ, ਕਿੰਨੀ ਪਬਲਿਕ ਆਈ ਹੋਈ ਹੈਗੀ, ਸ਼ਰਧਾਲੂ ਬਹੁਤ ਜ਼ਿਆਦਾ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਫਾਟਕ ਟੱਪ ਗਏ, ਫਾਟਕ ਟੱਪਣ ਸਾਰੀ ਖੱਬੇ ਹੱਥ ਸੜਕ ਮੁੜਦੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਉਧਰ ਨੂੰ ਮੁੜ ਚੱਲੇ ਆਂਗੇ, ਤੁਹਾਨੂੰ ਦਿਖਾਉਣਾ ਟੋਡਰ ਮੱਲ ਦੀ ਹਵੇਲੀ ਜੀ। ਹਾਂਜੀ ਦੋਸਤੋ, ਆਪਾਂ ਖੜ੍ਹੇ ਆਂਗੇ ਹੁਣ ਟੋਡਰ ਮੱਲ ਦੀ ਹਵੇਲੀ ਬਾਹਰਲੀ ਸਾਈਡ। ਤੁਸੀਂ ਦੇਖ ਸਕਦੇ ਹੋਗੇ ਲੋਕ ਕਿਵੇਂ ਕੰਧਾਂ 'ਤੇ ਚੜ੍ਹ ਰਹੇ ਨੇ, ਕਿਵੇਂ ਉੱਪਰ ਉਹ ਦੇਖੋ ਕਿੰਨੀ ਉੱਚੀ ਤੱਕ ਚੜ੍ਹ ਰਹੇ ਨੇ ਉੱਪਰ ਦੀਆਂ ਬਿਲਡਿੰਗਾਂ 'ਤੇ। ਇਹ ਬਿਲਕੁਲ ਗਲਤ ਹੈ, ਠੀਕ ਹੈ ਜੀ। ਇਹ ਵਿਰਾਸਤ ਹੈਗੀ, ਇਹਨੂੰ ਸਾਂਭ ਕੇ ਰੱਖਣਾ ਆਪਣਾ ਵੀ ਫਰਜ਼ ਬਣਦਾ। ਆਪਾਂ ਇਹਨੂੰ ਦੂਰੋਂ ਸਜਦਾ ਕਰੀਏ, ਦੂਰੋਂ ਮੱਥਾ ਟੇਕੀਏ, ਠੀਕ ਹੈ। ਦੇਖੋ, ਪਰ ਇਹ ਨਹੀਂ ਹੈਗਾ ਵੀ ਕੰਧਾਂ 'ਤੇ ਚੜ੍ਹੋ, ਤੁਸੀਂ ਉੱਪਰ ਚੜ੍ਹੋ ਤਾਂ ਫਿਰ ਇਹ ਦੇਖੋ ਥੋੜ੍ਹੀ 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 ਕਰਕੇ ਇੱਦਾਂ ਦਾ ਆਪਾਂ ਉੱਪਰ ਚੜ੍ਹ ਜਾਂਦੇ ਹਾਂ ਇੱਟਾਂ 'ਤੇ, ਠੀਕ ਹੈ। ਇਹ ਡਿੱਗਦੀ ਹੈਗੀ, ਭੁਰ ਜਾਂਦੀ ਹੈਗੀ, ਠੀਕ ਹੈ। ਕਾਫੀ ਪੁਰਾਣੀ ਵਿਰਾਸਤ ਹੈਗੀ ਇਹ, ਇਹਦੀ ਦੇਖਭਾਲ ਕਰਨਾ ਆਪਣਾ ਵੀ ਫਰਜ਼ ਬਣਦਾ ਗਾ, ਠੀਕ ਹੈ ਜੀ। ਬਾਕੀ ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ। ਦੇਖੋ ਕਿਵੇਂ ਲੋਕ ਵਿੱਚ ਚੜ੍ਹੇ ਫਿਰਦੇ ਨੇ, ਉੱਪਰ ਚੜ੍ਹੇ ਫਿਰਦੇ ਨੇ ਕੰਧਾਂ 'ਤੇ, ਠੀਕ ਹੈ। ਇਹ ਕਦੋਂ ਵੀ ਕੁਛ ਵੀ ਹੋ ਸਕਦਾ ਗਾ, ਇਹ ਚੀਜ਼ਾਂ ਸਾਂਭਣੀਆਂ ਪੈਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਆਈ ਹੋਈ ਹੈ ਟੋਡਰ ਮੱਲ ਦੀ ਹਵੇਲੀ ਦੇਖਣ ਵਾਸਤੇ, ਇਹਨੂੰ ਮੱਥਾ ਟੇਕਣਾ ਪੈਂਦਾ।
ਉਹ ਰੋੜਾ ਥੱਲੇ ਹੌਲੀ ਆਇਓ, ਰੋੜਾ ਥੱਲੇ ਹੌਲੀ ਆਇਓ, ਇੰਨੀ ਢਲਾਣਵਾ।
ਇੱਕ ਛੱਡ ਮੈਨੂੰ ਕਿੱਦਾਂ ਦੇਣਾ ਇੱਧਰ ਦੀ ਉਧਰ ਦੀ ਆਵੇ ਆਂਦੀ ਜਾਣਾ ਵਾ।
ਅੱਛਾ।
ਬੰਦੇ ਕਿੱਥੇ ਆ?
ਨਹੀਂ ਹੈ ਰਸਤਾ।
ਆ ਇੱਧਰ ਆਇਆ।
ਜੋੜੇ ਲਾਉਣੇ ਪੈਣਗੇ ਬਈ।
ਵੱਢਣੇ ਵੀ ਦੋਵੇਂ ਫੜ ਕੇ ਹੁਣ ਸਾਲੇ ਨੇ।
ਹਾਂਜੀ ਦੋਸਤੋ, ਜਿਹੜੇ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਨਵੇਂ ਜੁੜੇ ਨੇ, ਪਲੀਜ਼ ਸਾਰੇ ਭੈਣ ਭਰਾ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੇ ਲਾਈਕ ਕਰਿਓ ਔਰ ਸ਼ੇਅਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਦਾ ਧੰਨਵਾਦ।